ਵਿਦਿਆਰਥੀਆਂ ਦੇ ਭਵਿੱਖ ਨੂੰ ਵਿੱਦਿਆ ਰਾਹੀਂ ਉਜਵਲ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣ ਵਾਲਾ ਵਿੱਦਿਅਕ ਅਦਾਰਾ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਫਾਊਂਡਰ ਸਰਦਾਰ ਮੋਹਨ ਸਿੰਘ ਹਦੀਆਬਾਦੀ ਦਾ ਸਟੈਚੂ ਰਾਮਗੜ੍ਹੀਆ ਕਾਲਜ ਵਿਖੇ ਸਥਾਪਿਤ ਕਰਨ ਸੰਬੰਧੀ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੀ ਚੇਅਰਪਰਸਨ ਮੈਡਮ ਮਨਪ੍ਰੀਤ ਕੌਰ ਭੋਗਲ ਹਾਜ਼ਰ ਹੋਏ। ਉਹਨਾਂ ਨਾਲ ਸਰਦਾਰ ਰਣਵੀਰ ਸਿੰਘ, ਡਾਇਰੈਕਟਰ ਵਿਓਮਾ ਭੋਗਲ ਢੱਟ, ਗਗਨਦੀਪ ਢੱਟ ਅਤੇ ਪ੍ਰਿੰਸੀਪਲ ਜਸਵੀਰ ਸਿੰਘ ਖਸਰੀਆ, ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਵੀ ਮੌਜੂਦ ਸਨ, ਜਿਨ੍ਹਾਂ ਦਾ ਸਟਾਫ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਜਿੱਥੇ ਮੈਡਮ ਮਨਪ੍ਰੀਤ ਕੌਰ ਭੋਗਲ ਅਤੇ ਸਰਦਾਰ ਰਣਵੀਰ ਸਿੰਘ ਵੱਲੋਂ ਸਰਦਾਰ ਮੋਹਨ ਸਿੰਘ ਹਦੀਆਬਾਦੀ ਦੇ ਲਗਾਏ ਗਏ ਬੁੱਤ ਦਾ ਉਦਘਾਟਨ ਰਿਬਨ ਕੱਟਣ ਉਪਰੰਤ ਉਹਨਾਂ ਦੇ ਬੁੱਤ ਤੇ ਫੁੱਲ ਮਾਲਾਵਾਂ ਪਾਉਣ ਉਪਰੰਤ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਰਾਮਗੜ੍ਹੀਆ ਵਿੱਦਿਅਕ ਅਦਾਰੇ ਵੱਲੋਂ ਪਾਏ ਜਾਂਦੇ ਅਹਿਮ ਯੋਗਦਾਨ ਦੀ ਭਰਪੂਰ ਸ਼ਲਾਘਾ ਕੀਤੀ। ਇਸ ਦੌਰਾਨ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਕਿਹਾ ਕਿ ਇਸ ਇਲਾਕੇ ਵਿੱਚ ਵਿੱਦਿਆ ਦੇ ਖੇਤਰ ਵਿੱਚ ਸਰਦਾਰ ਮੋਹਨ ਸਿੰਘ ਹਦੀਆਬਾਦੀ ਦੀ ਦੇਣ ਲਾਸਾਨੀ ਹੈ। ਉਹਨਾਂ ਕਿਹਾ ਕਿ ਲੱਖਾਂ ਵਿਦਿਆਰਥੀ ਇਹਨਾਂ ਅਦਾਰਿਆਂ ਵਿੱਚ ਪੜ੍ਹ ਕੇ ਵੱਖੋ ਵੱਖਰੇ ਮੁਕਾਮਾਂ ਤੇ ਪਹੁੰਚ ਕੇ ਦੇਸ਼ ਤੇ ਸਮਾਜ ਦੀ ਸੇਵਾ ਕਰਨ ਵਿੱਚ ਅਹਿਮ ਯੋਗਦਾਨ ਪਾ ਰਹੇ ਨੇ। ਉਹਨਾਂ ਦੱਸਿਆ ਕਿ 1929 ਨੂੰ ਇੱਕ ਸਕੂਲ ਤੋਂ ਸ਼ੁਰੂ ਹੋਏ ਇਹ ਅਦਾਰਿਆਂ ਦੀ ਗਿਣਤੀ 18 ਤੱਕ ਪਹੁੰਚ ਚੁੱਕੀ ਹੈ। ਉਹਨਾਂ ਸਮੂਹ ਵਿੱਦਿਅਕ ਅਦਾਰਿਆਂ ਦੇ ਸਟਾਫ ਦਾ ਧੰਨਵਾਦ ਕੀਤਾ।
ਕਿ ਜਿਹੜਾ ਸਾਡੇ ਫਾਊਂਡਰ ਪ੍ਰੈਜ਼ੀਡੈਂਟ ਸਰਦਾਰ ਮੋਹਨ ਸਿੰਘ ਹਦੀਆਬਾਦੀ ਸੀ, ਉਹਨਾਂ ਦੇ ਜਿਹੜੇ ਰਾਈਸੇ ਆਜ਼ਮ ਦੇ ਨਾਮ ਨਾਲ ਵੀ ਜਾਣੇ ਜਾਂਦੇ ਸੀ, ਉਹਨਾਂ ਦਾ ਜਿਹੜਾ ਸਟੈਚੂ ਹੈ ਉਹਨੂੰ ਇੱਥੇ ਸ਼ਿਫਟ ਕੀਤਾ ਜਾਵੇ। ਇਹ ਜਗ੍ਹਾ ਜਿਹੜੀ ਹੈ ਪਹਿਲਾਂ ਤੋਂ ਹੀ ਰੱਖੀ ਗਈ ਸੀ, ਕਿਉਂਕਿ ਸਾਡੀਆਂ ਸਾਰੀਆਂ ਇੰਸਟੀਟਿਊਸ਼ਨ ਦੇ ਜਿਹੜੇ ਸਟੈਚੂ ਹੈ ਹਰ ਇੱਕ ਇੰਸਟੀਟਿਊਸ਼ਨ ਦੇ ਵਿੱਚ ਲੱਗੇ ਹੋਏ ਆ ਔਰ ਸਾਰੀਆਂ ਇੰਸਟੀਟਿਊਸ਼ਨ ਦੇ ਵਿੱਚ ਲੱਗੇ ਹੋਏ ਆ। ਸਿਰਫ ਇੱਕ ਇਹੀ ਕਾਲਜ ਸੀ ਜਿਹਦੇ ਵਿੱਚ ਜਿਹੜਾ ਕੋਈ ਸਟੈਚੂ ਨਹੀਂ ਲੱਗਾ ਹੋਇਆ ਸੀ। ਜਦੋਂ ਕਾਲਜ ਦੇ ਵਿੱਚ ਅਲੂਮਨੀ ਮੀਟ ਹੁੰਦੀ ਹੈ, ਸਟੂਡੈਂਟਸ ਵੀ ਇਹ ਡਿਮਾਂਡ ਕਰਦੇ ਸੀ, ਜਿਹੜੇ ਪੁਰਾਣੇ ਸਟੂਡੈਂਟ ਆਏ ਹੁੰਦੇ ਸੀ ਉਹ ਵੀ ਇਹ ਕਹਿੰਦੇ ਸੀ ਕਿ ਇੱਥੇ ਵੀ ਜਿਹੜਾ ਫਾਊਂਡਰ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਸਟੈਚੂ ਜਿਹੜਾ ਹੋਣਾ ਚਾਹੀਦਾ। ਫਿਰ ਅਸੀਂ ਕਮੇਟੀ ਦੇ ਵਿੱਚ ਸਰਬਸੰਮਤੀ ਨਾਲ ਇਹ ਡਿਸਾਈਡ ਕੀਤਾ ਕਿ ਸਟੈਚੂ ਨੂੰ ਜਿਹੜਾ ਇੱਥੇ ਲਿਆਂਦਾ ਜਾਵੇ, ਕਿਉਂਕਿ ਉੱਥੇ ਜਿਹੜਾ ਕਈ ਕਾਰਨਾਂ ਕਰਕੇ ਜਿਹੜਾ ਹੌਸਪੀਟਲ ਹੈ 1989 ਵਿੱਚ ਖੋਲ੍ਹਿਆ ਗਿਆ ਸੀ, ਬਟ ਕਈ ਰੀਜ਼ਨ ਸੀ ਕਿ ਉਹ ਅਸੀਂ ਬਹੁਤ ਟਰਾਈ ਕੀਤੀ ਉਹਨੂੰ ਚਲਾਉਣ ਦੀ, ਲੇਕਿਨ ਉਹ ਚੱਲਿਆ ਨਹੀਂ ਤੇ ਸਾਡਾ ਇਸ ਕਰਕੇ ਸਾਨੂੰ ਜਿਹੜਾ ਸੀ ਉਹ ਬੰਦ ਕਰਨਾ ਪਿਆ। ਤੇ ਉੱਥੇ ਜਿਹੜਾ ਇਹਨਾਂ ਦੀ ਸਰਦਾਰ ਮੋਹਨ ਸਿੰਘ ਹੋਣਾਂ ਦੀ ਜਿਹੜਾ ਸਟੈਚੂ ਸੀ ਉਹਦੀ ਦੇਖਭਾਲ ਨਹੀਂ ਕੀਤੀ ਜਾ ਰਹੀ ਸੀ, ਨਹੀਂ ਮੇਨਟੇਨ ਹੋ ਰਿਹਾ ਸੀ। ਤੇ ਫਿਰ ਅਸੀਂ ਜਿਹੜਾ ਵਾ ਬਹੁਤ ਹੀ ਰਿਸਪੈਕਟਫੁਲੀ ਜਿਹੜਾ ਇਹਨਾਂ ਨੂੰ ਇੱਥੇ ਸ਼ਿਫਟ ਕੀਤਾ। ਤੇ ਅੱਜ ਅਸੀਂ ਸਾਰੇ ਕਮੇਟੀ ਦੇ ਮੈਂਬਰ ਤੇ ਸਾਰੇ ਸਟਾਫ ਜਿਹੜੇ ਆ, ਪ੍ਰਿੰਸੀਪਲਸ ਸਟਾਫ ਤੇ ਆਰਈਸੀ ਸਟਾਫ ਜਿਹੜਾ, ਅਸੀਂ ਇੱਥੇ ਸਾਰੇ ਇਕੱਠੇ ਹੋਏ ਆ ਇਹਨਾਂ ਦੀ ਇਨੈਗੋਰੇਸ਼ਨ ਕਰਨ ਲਈ। ਇੱਕ ਛੋਟਾ ਜਿਹਾ ਮੈਂ ਹੋਰ ਦੱਸਣਾ ਚਾਹੁੰਦੀ ਹਾਂ ਕਿ ਇਹ 1929 ਦੇ ਵਿੱਚ ਜਿਹੜਾ ਇੱਕ ਸਕੂਲ ਤੋਂ ਇਹ ਇੰਸਟੀਟਿਊਸ਼ਨਸ ਨੂੰ ਸਟਾਰਟ ਕੀਤਾ ਗਿਆ ਸੀ, ਜਿਹੜੇ ਹੌਲੀ ਹੌਲੀ ਕਰਦੇ ਜਿਹੜੀਆਂ ਅੱਜ ਇਹ ਜਿਹੜੀਆਂ 18 ਇੰਸਟੀਟਿਊਸ਼ਨ ਜਿਹੜੀਆਂ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਦੇ ਅੰਡਰ ਚੱਲ ਰਹੀਆਂ। ਤੇ ਹੁਣੇ ਹੀ ਅਸੀਂ ਜਿਹੜਾ ਇੱਕ ਨਵਾਂ ਹੈਲਥ ਸਾਇੰਸਿਸ ਦੇ ਨਾਲ ਉਹਦੇ ਅੰਡਰ ਜਿਹੜਾ ਇੱਕ ਐਨਕਲੈਕਸ ਜਿਹੜਾ ਨਵਾਂ ਕੋਰਸ ਸ਼ੁਰੂ ਕੀਤਾ, ਜਿਹੜੀ ਕਿ ਬੱਚੇ ਨਰਸਿੰਗ ਦੇ ਬੱਚੇ ਜਿਹੜੇ ਆ ਉਹ ਪੜ੍ਹ ਕੇ ਉਹਨਾਂ ਨੂੰ ਜਿਹੜਾ ਉੱਥੇ ਜਾ ਕੇ ਪੜ੍ਹਨਾ ਪੈਂਦਾ ਸੀ, ਹੁਣ ਉਹਨਾਂ ਨੂੰ ਉੱਥੇ ਜਾ ਕੇ ਨਹੀਂ ਪੜ੍ਹਨਾ ਪਊਗਾ, ਉਹ ਡਾਇਰੈਕਟ ਜਿਹੜੀ ਹੈ ਉੱਥੇ ਜਾ ਕੇ ਜੌਬ ਕਰ ਸਕਦੇ ਆ। ਤੇ ਮੈਂ ਸਾਰੇ ਜਿਹੜੇ ਕਮੇਟੀ ਦੇ ਮੈਂਬਰਸ ਆ, ਉਹਨਾਂ ਸਾਰਿਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ
ਇਸ ਦੌਰਾਨ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਕਿਹਾ ਕਿ ਸਰਦਾਰ ਸਾਹਿਬ ਦਾ ਬੁੱਤ ਰਾਮਗੜ੍ਹੀਆ ਕਾਲਜ ਵਿੱਚ ਸਥਾਪਿਤ ਹੋਣਾ ਉਹਨਾਂ ਲਈ ਮਾਣ ਵਾਲੀ ਗੱਲ ਹੈ ਅਤੇ ਕਾਲਜ ਦਾ ਸਟਾਫ ਅਤੇ ਵਿਦਿਆਰਥੀ ਲਈ ਪ੍ਰੇਰਣਾ ਦਾ ਸਰੋਤ ਰਹੇਗਾ। ਇਸ ਮੌਕੇ ਗੁਰਵਿੰਦਰ ਸਿੰਘ ਬਾਹਰਾ, ਮੈਡਮ ਨਵਨੀਤ ਭੋਗਲ ਕਾਲਰਾ, ਗਗਨ ਕਾਲਰਾ, ਮੁਕੇਸ਼ ਕਾਂਤ, ਵਿਪਨ ਕੁਮਾਰ, ਪ੍ਰੇਮਪਾਲ ਪੱਬੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਤੋਂ ਇਲਾਵਾ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਫਗਵਾੜਾ ਵਿਖੇ ਰੱਖੇ ਗਏ ਭਾਫ ਵਾਲੇ ਇੰਜਨ ਉੱਪਰ ਵੀ ਸ਼ੈੱਡ ਬਣਾਉਣ ਅਤੇ 35 ਕਿਲੋ ਵਾਟ ਦਾ ਸੋਲਰ ਸਿਸਟਮ ਲਗਾਉਣ ਦਾ ਕੰਮ ਪੂਰਾ ਹੋਣ ਅਤੇ ਉਸ ਦਾ ਉਦਘਾਟਨ ਕਰਨ ਸੰਬੰਧੀ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦਾ ਉਦਘਾਟਨ ਵੀ ਮੈਡਮ ਮਨਪ੍ਰੀਤ ਕੌਰ ਭੋਗਲ ਵੱਲੋਂ ਰਿਬਨ ਕੱਟਣ ਉਪਰੰਤ ਕੀਤਾ ਗਿਆ। ਇਸ ਦੌਰਾਨ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਦੇ ਪ੍ਰਿੰਸੀਪਲ ਜਸਵੀਰ ਸਿੰਘ ਖਸਰੀਆ ਨੇ ਦੱਸਿਆ ਕਿ 9 ਮਾਰਚ ਨੂੰ ਓਲਡ ਅਲੂਮਨੀ ਐਸੋਸੀਏਸ਼ਨ ਵੱਲੋਂ ਕੀਤੀ ਗਈ ਮੀਟਿੰਗ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਉਕਤ ਪ੍ਰੋਜੈਕਟ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ 18 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਇਸ ਪ੍ਰੋਜੈਕਟ ਦਾ ਉਦਘਾਟਨ ਮੈਡਮ ਮਨਪ੍ਰੀਤ ਕੌਰ ਭੋਗਲ ਵੱਲੋਂ ਕੀਤਾ ਗਿਆ ਹੈ। ਉਹਨਾਂ ਇਸ ਪ੍ਰੋਜੈਕਟ ਵਿੱਚ ਸਹਿਯੋਗ ਕਰਨ ਵਾਲੇ ਜੀਐਨਏ ਮੇਹਟੀਆਣਾ ਦੇ ਸੀਈਓ ਸਰਦਾਰ ਰਣਵੀਰ ਸਿੰਘ ਦਾ ਵੀ ਧੰਨਵਾਦ ਕੀਤਾ।
9 ਮਾਰਚ 2024 ਨੂੰ ਪਲੈਟੀਨਮ ਜੁਬਲੀ ਕਰਵਾਈ ਗਈ ਸੀ ਓਲਡ ਅਲੂਮਨੀ ਐਸੋਸੀਏਸ਼ਨ ਵੱਲੋਂ, ਜਿਸ ਦੇ ਵਿੱਚ ਇਹ ਟੀਚਾ ਮਿੱਥਿਆ ਗਿਆ ਸੀ ਕਿ ਕਾਲਜ ਦੇ ਵਿੱਚ 35 ਕਿਲੋਵਾਟ ਦਾ ਸੋਲਰ ਸਿਸਟਮ ਜਿਹੜਾ ਅਲੂਮਨੀ ਗਰੁੱਪ ਵੱਲੋਂ ਲਗਾਇਆ ਜਾਏਗਾ। ਨਾਲ ਕਾਲਜ ਦੇ ਵਿੱਚ ਇੱਕ ਲੋਕੋਮੋਟਿਵ ਇੰਜਣ ਆ, ਜਿਹੜਾ First President, Prime Minister of India Pandit Jawahar Lal Nehru ji ਨੇ ਸਾਡੇ ਫਾਊਂਡਰ ਪ੍ਰੈਜ਼ੀਡੈਂਟ ਸਰਦਾਰ ਮੋਹਨ ਸਿੰਘ ਹਦੀਆਬਾਦੀ ਜੀ ਨੂੰ 1954 ਦੇ ਵਿੱਚ ਦਾਨ ਦਿੱਤਾ ਸੀ, ਉਹਦੇ ਉੱਤੇ ਸ਼ੈੱਡ ਬਣਾਉਣੀ ਸੀ, ਜੋ ਟੀਚਾ ਅੱਜ ਪੂਰਾ ਹੋ ਗਿਆ। ਜਿਹੜੇ ਦੋਨੇ ਪ੍ਰੋਜੈਕਟਸ ਦੀ ਅੱਜ ਇਨੈਗੋਰੇਸ਼ਨ ਕੀਤੀ ਗਈ ਹੈ, ਮਾਨਯੋਗ ਚੇਅਰਪਰਸਨ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਪ੍ਰੈਜ਼ੀਡੈਂਟ ਸਾਹਿਬ ਮਨਪ੍ਰੀਤ ਕੌਰ ਭੋਗਲ, ਕੋ ਡਾਇਰੈਕਟਰ ਮੈਡਮ ਤੇ ਨਾਲ ਹੋਰ REC staff and executive member ਤੇ ਹੋਰ ਆਲ ਅਲੂਮਨੀਜ਼ ਸਰਦਾਰ ਰਣਵੀਰ ਸਿੰਘ ਜੀਐਨਏ ਐਮਡੀ ਜਿਹੜੇ ਸੀਈਓ ਮੇਹਟੀਆਣਾ ਦੇ, ਉਹ ਵੀ ਮੌਜੂਦ ਸਨ, ਜਿਨ੍ਹਾਂ ਦੇ ਕਰ ਕਮਲਾਂ ਦੇ ਹੱਥਾਂ ਦੇ ਨਾਲ ਅੱਜ ਇਨੈਗੋਰੇਸ਼ਨ ਹੋਈ ਆ, ਜਿਹੜਾ 35 ਕਿਲੋ ਵਾਟ ਸੋਲਰ ਸਿਸਟਮ ਤੇ ਜਿਹੜਾ ਇੰਜਨ ਦੇ ਉੱਤੇ ਸ਼ੈੱਡ ਦਾ ਉਦਘਾਟਨ ਕੀਤਾ ਗਿਆ। ਇਹਦੀ ਲਗਭਗ ਕਾਸਟ ਜਿਹੜੀ 14 ਲੱਖ ਰੁਪਈਆ ਆਈ ਆ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਲ ਅਲੂਮਨੀ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਆਪਣੇ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਯੋਗਦਾਨ ਦਿੱਤਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਇਸੇ ਤਰ੍ਹਾਂ ਹੀ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਦੇ ਵਿੱਚ ਆਪਣੀ ਡੋਨੇਸ਼ਨ ਦਿੰਦੇ ਰਹਿਣਗੇ ਤਾਂ ਕਿ ਕਾਲਜ ਹੋਰ ਤਰੱਕੀ ਤੇ ਜਾਵੇ।